ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਣਕਿਆਲੀ ਦੇ ਵਿੱਚ। ਮਣਕਿਆਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਇਹ ਪਿੰਡ ਜਿਹੜਾ ਰੋਡ ਤੇ ਹੀ ਰਹਿ ਜਾਂਦਾ ਜੀਰੇ ਤੋਂ। ਜਦੋਂ ਆਪਾਂ ਫਿਰੋਜ਼ਪੁਰ ਨੂੰ ਜਾਂਦੇ ਆ ਮਿੱਤਰੋ, ਉਹ ਰੋਡ ਦੇ ਉੱਤੇ ਹਟਵਾਂ ਜਿਹਾ ਪਿੰਡ ਆ ਜਾਂਦਾ ਵਾ ਮਣਕਿਆਲੀ।
ਦੂਜੀ ਹੋਊਗੀ ਤੀਜੀ, ਦੂਜੀ ਹੋਊਗੀ ਇਹ ਝੋਟੀ ਹੈ ਨਾ।
ਜਿਸ ਪਿੰਡ ਦੇ ਵਿੱਚ ਘਰ ਦੇ ਵਿੱਚ ਆਪਾਂ ਮੌਜੂਦ ਆ, ਬਾਈ ਹੁਣਾਂ ਦੇ ਕੋਲ ਤਿੰਨ ਜਾਨਵਰ ਵਿਕਾਊ ਆ ਮਿੱਤਰੋ। ਵਪਾਰ ਦਾ ਕੰਮ ਆ, ਲੱਖਾ ਬਾਈ ਦਾ ਨਾਮ ਆ। ਤਿੰਨਾਂ ਜਾਨਵਰਾਂ ਦੀ ਡਿਟੇਲ, ਤਿੰਨਾਂ ਜਾਨਵਰਾਂ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਕਰਦੇ ਗੱਲ। ਲੱਖੇ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ ਜੀ ਸਾਰੇ?
ਹਾਂਜੀ, ਚੜ੍ਹਦੀ ਕਲਾ।
ਅੱਛਾ, ਅੱਜ ਕਿੰਨੇ ਜਾਨਵਰ ਫਿਰ?
ਅੱਜ ਬਾਈ ਜੀ ਤਿੰਨ ਆ ਜੀ।
ਤਿੰਨ ਆ ਹੈ।
ਹਾਂਜੀ
ਆ ਪਹਿਲੇ ਨੰਬਰ ਤੇ ਵੱਡੀ ਮੈਂਹ ਆ ਜਿਹੜੀ ਆਪਣੇ ਕੋਲੇ ਖੜੀ, ਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ ਬਾਈ ਜੀ, ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ,
ਹਾਂਜੀ, ਕੱਟੀ ਮਗਰ ਹੈ ਜੀ ਇਹਦੇ।
ਠੀਕ ਆ,
ਅੱਜ ਸੂਈ ਨੂੰ ਇਹਨੂੰ ਕੋਈ 6 ਤੋਂ 7 ਦਿਨ ਹੋ ਜਾਣੇ ਬਾਈ ਜੀ।
6 ਤੋਂ 7 ਦਿਨ। ਕਿੰਨੇ ਦੁੱਧ ਤੇ ਚੱਲਦੀ ਹੈ ਬਾਈ ਹੁਣ ਇਸ ਟਾਈਮ?
ਹਾਂਜੀ ਹਾਂਜੀ। ਇਹ ਬਾਈ ਜੀ ਇਸ ਟਾਈਮ 12-13 ਲੀਟਰ ਦੁੱਧ ਦੇ ਥੱਲੇ, ਆਪਾਂ 12 ਲੀਟਰ ਦੁੱਧ ਚਵਾ ਕੇ ਦੇਵਾਂਗੇ ਬਾਈ ਜੀ।
ਮਤਲਬ ਵੀ ਦੁੱਧ ਤੇਰਾ ਆਪਾਂ 12 ਲੀਟਰ ਚਵਾ ਕੇ ਦਿਆਂਗੇ ਹੈ।
ਹਾਂ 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 ਹਾਂ, 12 ਲੀਟਰ ਚਵਾ ਕੇ ਦੇਵਾਂਗੇ।
ਚੋਣ ਚਾਣ ਦੀ ਸੀਲ ਆ ਬਾਈ, ਖਾਣ ਪੀਣ ਨੂੰ ਖੁੱਲੀ ਆ।
ਹਾਂਜੀ ਹਾਂਜੀ, ਬਹੁਤ ਵਧੀਆ ਸੀ। ਹਾਂਜੀ ਹਾਂਜੀ ਬਾਈ ਜੀ, ਜੋ ਮਰਜ਼ੀ ਸਿੱਟੀ ਆ ਬਾਈ ਜੀ, ਚੰਗੀ ਆ।
ਠੀਕ ਆ ਬਾਈ, ਓਕੇ, ਬਸ ਠੀਕ ਆ ਬਾਈ। ਅੱਛਾ, ਇੱਕ ਕੱਟਾ ਮਗਰ ਤੇ ਕਿ ਕੱਟੀ ਬਾਈ?
ਇਹ ਨਹੀਂ, ਕੱਟੀ ਆ ਬਾਈ ਜੀ।
ਇਹਦੇ ਮਗਰ ਕੱਟੀ ਆ ਗਈ ਹੈ।
ਹਾਂਜੀ ਹਾਂਜੀ।
ਰੇਟ ਵੀਰੇ ਕੀ ਰਹੂਗਾ ਇਹਦਾ ਬਾਈ?
ਇਹਦਾ ਵੀਰੇ ਰੇਟ ਯਾਰ ਆਪਾਂ ਕਰਦੇ ਤਾਂ ਇੱਕ ਵੀ ਆ, ਆਪਾਂ 1.18 ਦੀ ਦੇ ਦਈਏ, ਕਰ ਦਿਆਂਗੇ ਵੀਰੇ, ਹੋਰ ਕੋਈ ਹਜ਼ਾਰ ਦਾ ਮਾਣ ਕਰ ਦਿਆਂਗੇ ਵੀਰੇ।
ਹਾਂ, ਮਾਣ ਤਾਣ ਮੌਕੇ ਤੇ ਆਏਗੇ ਭਰਾਵਾਂ ਦਾ ਕੋਈ। ਹਾਂ ਠੀਕ ਆ ਬਾਈ, ਠੀਕ ਆ।
ਹਾਂ
ਛਾਪ ਢਲੀ ਆ ਥੋੜੀ ਜਿਹੀ ਹਨਾ?
ਹਾਂਜੀ ਵੀਰੇ, ਇੱਕ ਬੰਨੇ ਹੈਗਾ ਮਾੜਾ ਜਿਹਾ।
ਹਾਂ, ਥੋੜਾ ਹੈ ਮਤਲਬ 19 21 ਫਰਕ ਹੀ ਆ।
ਹਾਂ ਹਾਂਜੀ, ਆਹ ਨਿੱਕੀ ਫਰਕ ਹੈਗਾ, ਕਿਤੇ ਛੋਟੀ ਹੁੰਦੀ ਤੇ ਨਾ, ਆ ਕਿਤੇ ਛੋਟੀ ਹੁੰਦੀ ਤੇ ਮਾੜਾ ਮੋਟਾ ਨਾ।
ਗੌਰ ਨਾਲ ਵੇਖੀਏ ਤਾਂ ਪਤਾ ਲੱਗਦਾ, ਉਵੇਂ ਨਹੀਂ ਪਤਾ ਲੱਗਦਾ। ਮੈਨੂੰ ਨਹੀਂ ਪਤਾ ਲੱਗੇ ਐਵੇਂ ਕਹਾਂ।
ਹਾਂ ਹਾਂ ਹਾਂ, ਨਹੀਂ ਹੈਗਾ ਫਰਕ ਇੱਕ ਬੰਨੇ।
ਤੇ ਇਹਦਾ ਮਾਣ ਤਾਣ ਵਿੱਚੋਂ ਕਰ ਦਿਆਂਗੇ ਹੈ।
ਹਾਂ, ਕੋਈ ਨਹੀਂ, ਕੋਈ ਨਹੀਂ, ਕਰ ਦਿਆਂਗੇ ਮੌਕੇ ਤੇ ਬਾਈ ਜੀ।
ਠੀਕ ਆ ਬਈ। ਚੋਣ ਚਾਣ ਪੋਲਾ ਜਮਾ ਵੀਰੇ।
ਹਾਂਜੀ ਹਾਂਜੀ, ਵਧੀਆ ਬਾਈ ਜੀ।
ਅੱਗੇ ਖੜੀ ਮਾੜਾ ਵੀਰੇ, ਲੇਵਾ ਦਿਖਾ ਦਈਏ ਇਹਦਾ ਮਾੜਾ ਜਿਹਾ।
ਹਾਂ, ਅੱਗੇ ਖੜ ਜਾ, ਅੱਗੇ ਖੜ ਜਾ ਬਾਈ ਦੇ।
ਹਾਂ, ਡਰਦੀ ਆ ਉਵੇਂ।
ਹਾਂ, ਮਾੜਾ ਮੋਟਾ ਕੈਮਰੇ ਦਾ ਕਰਕੇ ਕਰਦੀ ਹੂੰ ਤਾਂ ਬਾਈ ਜੀ, ਬਹੁਤ ਸੀਲ ਸੋ।
ਲੈ ਵੀ ਹੁਣ ਦਿਖਾ ਦੇ ਦੀ। ਲੈ ਉੱਤੋਂ ਵੇਖ ਲਓ ਬਾਈ, ਪੁੜਾ ਪਾੜਾ ਸਾਰਾ ਕੁਝ ਦਾ ਹਨਾ।
ਹਾਂ, ਸਾਰੀ ਪਤਾ ਰਾਜੀ ਬਹੁਤ ਆ ਚੰਗਾ।
ਚੰਗੀ ਆ ਮੈਂ। ਅੱਛਾ, ਇਹ ਆਊਗੀ ਪਹਿਲੇ ਨੰਬਰ ਤੇ। ਜਿਹੜੀ 2 ਨੰਬਰ ਤੇ ਮੈਂ ਬਾਈ,
ਹਾਂਜੀ ਬਾਈ। ਹਾਂਜੀ, 2 ਨੰਬਰ ਤੇ ਬਾਈ ਜੀ ਵੀ ਮੰਨ ਲਓ ਦੂਸਰੇ ਸੂਏ ਹੀ ਆ, ਆਪਾਂ ਤਾਂ ਮੰਨ ਕੇ ਲਿਆਂਦੀ, ਬਾਕੀ ਅਗਲਾ ਉਹਦੀ ਸਮਝ ਲਾਵੇ, ਦੂਸਰੇ ਮੰਨੇ ਤੀਸਰੇ, ਤੀਸਰੇ ਮੰਨੇ ਹਨਾ।
ਤੀਜਾ ਚੌਥਾ ਸੂਆ ਤਾਂ, ਤੀਜਾ ਚੌਥਾ ਸੂਆ ਹੋਊਗੀ ਬਾਈ, ਕਿਉਂਕਿ ਆ ਲੋਕ ਵੀ ਵੇਖਣ ਵਾਲੇ ਕਿਹੜਾ ਆਪ ਨੂੰ ਪਾਗਲ ਆ ਹਨਾ, ਉਹਨਾਂ ਨੇ ਵੀ ਬਾਈ ਵੇਖ ਕੇ ਦੱਸ ਦੇਣਾ ਕਿੰਨਵੇਂ ਸੂਆ।
ਹਾਂ ਹਾਂ, ਬਸ ਇਹਦਾ ਹਾਂ ਹਾਂ ਜੀ, ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ ਜੀ। ਆਪਦੀ ਉਹ ਆਪਾਂ ਸਮਝ ਲਾ ਲਵੇ ਨਾ, ਸੂਏ ਨਾਲ ਇੱਕ ਸੂਏ ਨਾਲ ਕਿਹੜਾ ਬੁੱਢੀ ਹੋ ਜਾਣੀ ਆ।
ਹਾਂ ਬਿਲਕੁਲ ਬਾਈ। ਅੱਛਾ, ਮੈਂ ਤਾਂ ਯਾਰ ਸੂਈ ਜਾਵੇ ਸੂਆ 20 20 ਸੂਏ ਨਹੀਂ ਬੁੱਢੀਆਂ ਹੁੰਦੀਆਂ।
ਹਾਂ, ਇਹਨੂੰ ਕੁਛ ਨਹੀਂ ਹੁੰਦਾ ਬਾਈ ਜੀ।
ਹਾਂ, ਦੁੱਧ ਕਿੰਨੇ ਤੇ ਚੱਲਦੀ ਬਈ ਇਹ?
ਇਹ ਬਾਈ ਜੀ ਹੁਣ ਇਸ ਟਾਈਮ ਇਹਦੇ ਥੱਲੇ ਦੂਜਾ 10 ਲੀਟਰ ਦੁੱਧ ਆਪਾਂ ਚਵਾ ਕੇ ਦੇਵਾਂਗੇ ਬਾਈ ਜੀ।
ਚਵਾ ਦਾਂਗੇ। ਚੋਣ ਚਾਣ ਚੰਗਾ ਲੱਗਾ ਬਾਈ?
ਹਾਂਜੀ ਹਾਂਜੀ ਬਾਈ। ਹਾਂਜੀ, ਬਹੁਤ ਜ਼ਿਆਦਾ ਪੋਲੀ ਬਾਈ ਜੀ ਚਵਾਈ ਚਵਾਈ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ, ਨਹੀਂ ਕੱਟਾ ਬਾਈ ਜੀ ਮਗਰ ਦੇ।
ਮਗਰ ਇਹਦੇ ਕੱਟਾ ਕੇ ਕੱਟੀ? ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਸੂਈ ਨੂੰ 12-13 ਦਿਨ ਹੋ ਗਏ ਹੋਣੇ ਬਾਈ ਜੀ।
ਠੀਕ ਆ ਵੀਰੇ।
ਹਾਂ, ਰੇਟ ਵੀਰੇ ਯਾਰ 85,000 ਦੀ ਦੇ ਦਿਆਂਗੇ ਆਪਾਂ ਜੀ।
ਇਹਦਾ ਰੇਟ ਲੱਖੇ ਬਾਈ ਕੀ ਰਹੂਗਾ ਵੀਰੇ? 85 ਦੀ ਦੇ ਦੇ। ਠੀਕ ਆ ਯਾਰ, ਫਿਰ ਭਾਅ ਵੀ ਠੀਕ ਆ, ਮੈਂ ਵੀ ਚੰਗੀ ਆ।
ਹਾਂਜੀ ਵੀਰੇ। ਹਾਂ ਹਾਂ, ਕੋਈ ਨਹੀਂ, ਕੋਈ ਹੋਰ ਹਜ਼ਾਰ ਦਾ ਮਾਣ ਤਾਣ ਕਰ ਦਿਆਂਗੇ 85 ਚ ਵੀਰੇ।
ਠੀਕ ਆ ਬਾਈ, ਓਕੇ। ਮੈਂ ਵੀ ਚੰਗੀ ਆ ਯਾਰ, ਫਿਰ ਇਹਦੇ ਚ ਮਾੜੀ ਵੀ ਨਹੀਂ ਦੁੱਧ ਪੀਣ ਵਾਲੀ।
ਹਾਂ ਮਾਝੇ ਤਾਂ ਇਹ ਤਾਂ ਵੀਰੇ ਆਪਾਂ ਪਿੱਛੋਂ ਜਿੱਥੋਂ ਲਿਆਂਦੀ 12 ਲੀਟਰ ਚੋ ਕੇ ਲਿਆਂਦੀ ਸੀਗੀ ਆਪਣੇ ਕੋਲੇ ਆ ਕੇ ਨਾ ਯਾਰ, ਆਪਾਂ ਚਾਰ ਪਾਉਂਦੇ ਤੇ ਪਿੱਛੇ ਪੱਠੇ ਪੁੱਠੇ ਖਾਂਦੀ ਸੀ, ਇਹਨੂੰ ਚਾਰ ਚੱਕਿਆ ਨਹੀਂ ਵੀਰੇ।
ਇੱਥੇ ਤੇਰੇ ਕੋਲ ਜੀ ਨਹੀਂ ਲਾਉਂਦਾ, ਲਾਉਂਦਾ ਨਹੀਂ ਜੀ, ਇਹ ਗੱਲ ਤੇਰੀ ਸਹੀ ਹੈ।
ਹਾਂ, ਓਪਰਾ ਕਰ ਗਈ ਮਾੜਾ, ਬਹੁਤ ਜ਼ਿਆਦਾ ਪੋਲਾ ਵੀਰੇ।
ਪਸ਼ੂ ਓਪਰਾ ਕਰ ਜਾਂਦਾ ਬਾਈ। ਚੋਣ ਪੋਲਾ ਇਹਨੂੰ ਵੀ। ਠੀਕ ਹੈ ਬਾਈ।
ਹਾਂ ਹਾਂ, 3 ਨੰਬਰ ਤੇ ਬਾਈ ਜੀ, ਉਹ ਵੀ ਮੰਨ ਲਓ ਤੀਜੇ ਕਸੂਏ ਮੰਨ ਕੇ ਮੈਂ ਲਈ ਆ, ਬਾਕੀ ਅਗਲਾ ਉਹਦੀ ਸਮਝ ਲਾ ਲੇ ਹਨਾ।
ਅੱਛਾ, ਜਿਹੜੀ 3 ਨੰਬਰ ਤੇ ਮੈਂ ਵੱਡੀ ਬਾਈ, ਹਾਂ ਉਹਦੀ ਸਮਝ ਲਾ।
12 ਲੀਟਰ ਆਪਾਂ ਚੋ ਕੇ ਲਿਆਂਦਾ ਬੰਦੇ ਦੇ ਘਰੋਂ।
ਅੱਛਾ, 10 ਲੀਟਰ ਦੁੱਧ ਹੁਣ ਕੰਡੇ ਲਾ ਦਿਆਂਗੇ ਹੈ।
ਹਾਂਜੀ ਹਾਂਜੀ ਹਾਂਜੀ, ਕੰਡੇ ਲਾ ਕੇ ਦੇਵਾਂਗੇ ਬਾਈ ਜੀ।
ਠੀਕ ਆ ਬਾਈ।
ਹਾਂ, ਇਹਨੂੰ ਵੀ ਇੰਨੇ ਹੋਏ ਆ ਜੀ 10 12, ਇੱਕੇ ਘਰੋਂ ਹੀ ਲਿਆ ਜੋੜਾ ਹੀ ਬਾਈ ਜੀ, ਇੱਕੇ ਘਰੋਂ ਹੀ ਲਿਆ ਜੋੜਾ ਜੀ।
ਤੇ ਇਹ ਕਿੰਨੇ ਦਿਨਾਂ ਦੀ ਸੂਈ ਹੈ ਵੀਰੇ? ਇੱਥੇ ਇੱਕੇ ਘਰ ਹੀ ਹੈ ਜੋ। ਇੱਕ ਗੱਲ ਤਾਂ ਹੈਗੀ, ਨਜ਼ਰ ਨੂਜ਼ਰ ਨਹੀਂ ਲੱਗਦੀ ਇਹਨੂੰ ਹਨਾ। ਇਹ ਨਹੀਂ ਹੈਗਾ ਫੋਨ ਆਪੇ ਦੁੱਧ ਤੇ ਜਿਹੜਾ ਲਕੋਮਾ ਜਾ ਇਹਨੇ ਹਨਾ।
ਹਾਂ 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 ਹਾਂ, ਨਹੀਂ ਨਹੀਂ ਬਾਈ ਜੀ, ਦੁੱਧ ਬਹੁਤ ਕੱਢੂਗੀ ਦੁੱਧ ਤਾਂ ਆ ਨਾ ਵੀ ਦੂਜਾ ਇਹਨੇ ਵੀ ਆ ਕੇ ਪੱਠੇ।
ਹਾਂ, ਇੱਕ ਵੀ ਜਿੰਨਾ ਆਪਾਂ ਦੁੱਧ ਵੀਡੀਓ ਦੇ ਵਿੱਚ ਦੱਸਦੇ ਆ, ਅਗਲਾ ਇੱਥੇ ਆ ਕੇ ਚੋਵੇ, ਉਹਨਾਂ ਨਿਕਲਣਾ ਚਾਹੀਦਾ, ਘੱਟ ਨਹੀਂ।
ਹਾਂ ਹਾਂ ਬਾਈ ਜੀ, ਨਾ ਨਾ ਬਾਈ ਜੀ, ਚੋ ਕੇ ਲਿਆਵੇ ਚੋ ਕੇ ਬਾਈ ਜੀ, ਕੋਈ ਗੱਲ ਹੀ ਨਹੀਂ।
ਹਾਂ, ਕਿਉਂਕਿ ਆ ਆਪਾਂ ਦੱਸ ਦਈਏ 12 ਰਹਿ ਜੇ 7, ਫਿਰ ਅਗਲੇ ਦਾ ਗੇੜਾ ਨਾ ਪਵੇ ਹਨਾ।
ਆਪਾਂ ਅੱਗੇ ਵੀ ਜਿੰਨੀਆਂ ਮੱਝਾਂ ਦਿੰਦੇ ਆ, ਹਾਂ ਨਾ ਨਾ ਨਾ, ਇਹ ਗੱਲ ਨਹੀਂ ਬਾਈ ਜੀ, ਜਿੰਨੀਆਂ ਵੀ ਆਪਾਂ ਅੱਗੇ ਮੱਝਾਂ ਦਿੰਦੇ ਆ, ਜਿੰਨਾ ਦੁੱਧ ਕਹਿ ਉਹਨਾਂ ਹੀ ਆਪਾਂ ਚਵਾ ਕੇ ਦੇਣਾ ਬਾਈ ਜੀ।
ਹਾਂ ਹਾਂ, ਪਤਾ ਮੈਨੂੰ ਲਾਂਭਾ ਨਹੀਂ ਆਇਆ ਬਈ। ਹਾਂ, ਨਹੀਂ ਆਇਆ। ਹਾਂ ਮੈਂ ਉਹੀ, ਮੇਰੀ ਕਹਿਣ ਦਾ ਮਤਲਬ ਇਹ ਆ ਵੀ ਅਗਲਾ 100 ਕਿਲੋਮੀਟਰ ਤੋਂ ਚੱਲ ਕੇ ਆ ਜੇ, ਇੱਥੇ 7 ਰਹਿ ਜੇ।
ਹਾਂ, ਫੇਰ ਆਪਣੀ ਬਾਕੀ ਬਾਈ ਜੀ ਆਪਣੀ ਇਹ ਵੀ ਗਾਰੰਟੀ ਹੋਊਗੀ, ਮੰਨ ਲਓ ਵੀ ਜੇ ਕੋਈ ਥਣ ਦੇ ਵਿੱਚ ਭੂਰ ਆਉਂਦੀ ਆ ਜਾਂ ਥਣ ਦੇ ਵਿੱਚ ਕੋਈ ਗੰਢ ਆ ਜਾਂ ਕੁਛ ਵੀ, ਆਪਾਂ ਇੱਥੇ ਆਏ ਬੰਦੇ ਨੂੰ ਕਿਰਾਏ ਸਮੇਤ, ਹਾਂ, ਕਿਰਾਇਆ ਦੇਵਾਂਗੇ ਜੇ ਕੋਈ ਨਿਕਲੂਗਾ ਫਲਟ ਇਹਨਾਂ ਦੇ ਵਿੱਚ, ਠੀਕ ਹੈ ਜੀ।
ਹਾਂ, ਨਾਲ ਗੰਢੋਂ ਅਗਲੇ ਦਾ ਕਿਰਾਇਆ ਦੇਵਾਂਗੇ ਹਨਾ ਬਈ। ਠੀਕ ਹੈ ਬਈ। ਲੈ ਮਿੱਤਰੋ, ਜੇ ਨਾੜਗੜ੍ਹ ਥਣ ਵਿੱਚ ਕੋਈ ਦਿੱਕਤ ਤੁਹਾਨੂੰ ਨਜ਼ਰ ਆਈ ਨਾ, ਇੱਥੇ ਆਇਆ ਤਾਂ ਤੁਹਾਡਾ ਕਿਰਾਇਆ ਮਿਲੂਗਾ।
ਹਾਂਜੀ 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 ਹਾਂ, ਸੇਵਾ ਦੇ ਬਾਈ,
ਦੁੱਧ ਤੁਸੀਂ ਬਈ ਆਪਦੇ ਘਰੇ ਜਾ ਕੇ ਸੇਵਾ ਤੇ ਚੋਣਾ, ਇੱਥੇ ਤੁਹਾਨੂੰ ਜੋ ਦੱਸਿਆ ਗਿਆ ਉਹ ਚਵਾਇਆ ਜਾਊਗਾ।
ਹਾਂ, ਉਹਨਾਂ ਚੋਂ ਆਇਆ ਜਾਊ ਬਾਈ।
ਦੋ ਟਾਈਮ ਚੋਲੋ, ਇੱਕ ਟਾਈਮ ਚੋਲੋ, ਤੁਹਾਡੇ ਤੇ ਡਿਪੈਂਡ ਆ।
ਹਾਂਜੀ ਹਾਂ ਬਾਈ ਜੀ, ਹਾਂਜੀ
ਮੈਂ ਨਹੀਂ ਦੱਸ ਦੇਣਾ, ਸਿੱਧੀਆਂ ਐਂਡ ਟਾਈਮ ਤੋਂ ਟਾਈਮ ਚੋਈਆਂ ਮਈਆਂ ਦੀ ਵੀਡੀਓ ਆ, ਕੋਈ ਲੇਵੇ ਛੱਡ।
ਹਾਂਜੀ ਹਾਂਜੀ। ਇਹ ਬਾਈ ਜੀ ਹੁਣ ਆਪਾਂ ਤੜਕੇ 6 ਵਜੇ ਚੋਂਦੇ ਆ, 6 ਵਜੇ ਸ਼ਾਮ ਨੂੰ ਚਵਾਈ ਕਰਦੇ ਹਾਂ।
ਹਾਂ ਹਾਂ, 6 ਵਜੇ ਦੀਆਂ ਚੋਈਆਂ ਤੇ 6 ਵਜੇ ਚਵਾਈ ਹੋਣੀ, ਕੋਈ ਛੱਡੀਆਂ ਨਹੀਂ ਹੋਈਆਂ।
ਹਾਂਜੀ
ਵੀਡੀਓ ਬਣਾਉਣ ਦਾ ਟਾਈਮ 1:30 ਵਜੇ ਦਾ ਜਦੋਂ ਮੈਂ ਵੀਡੀਓ ਬਣਾ ਰਿਹਾ ਮਿੱਤਰੋ, 13 ਤਰੀਕ 9ਵਾਂ ਮਹੀਨਾ 2025 ਦੀ ਇਹ ਵੀਡੀਓ ਆ ਜਿਹੜੀ ਮਿੱਤਰੋ ਬਾਈ ਲੱਖੇ ਦੇ ਘਰੋਂ ਵੀਡੀਓ ਬਣਾਈ ਆਪਾਂ।
ਹਾਂਜੀ, 1:30 2 ਵਜੇ ਬਸ। ਹਾਂਜੀ
ਬਾਈ ਦਾ ਵਪਾਰ ਦਾ ਕੰਮ ਆ। ਨੰਬਰ ਬਾਈ ਲੱਖੇ ਵੀਰੇ ਕਿੰਨਾ ਆ ਗਿਆ ਬਾਈ?
ਬਾਈ, 78883 13337 ਜੀ, 78883 13337 ਜੀ।
ਹਾਂਜੀ, ਇੱਕ ਵਾਰੀ ਹੋਰ ਬੋਲਿਓ। ਹਾਂਜੀ, ਅੱਛਾ, ਉਹ ਐਂਡ ਵਾਲੀ ਮੈਂ ਦਾ ਭਾਅ ਨਹੀਂ ਦੱਸਿਆ ਆਪਾਂ, ਉਹਦਾ ਕਿੰਨੇ ਦੀ ਦੇ ਦਿਆਂਗੇ ਉਹ?
ਉਹ ਬਾਈ ਜੀ 80,000 ਰੁਪਏ ਦੀ ਦੇ ਦਿਆਂਗੇ।
ਠੀਕ ਆ ਬਾਈ, ਉਹ 80 ਦੀ ਹੈ, 85 ਦੀ।
ਹਾਂ ਹਾਂਜੀ, ਇਹ 85 ਕਰ ਦਿਆਂਗੇ, ਕਰ ਦਿਆਂਗੇ ਖੁੱਲਾ ਡੁੱਲਾ।
ਜੇ ਜੋੜਾ ਲੈਣ ਵਾਲਾ ਹੋਇਆ ਕੋਈ ਮਾਨਤਨ ਖੁੱਲਾ ਡੁੱਲਾ ਕਰ ਦਿਆਂਗੇ ਬਾਈ। ਲੈ ਮਿੱਤਰੋ, ਬਾਈ ਦਾ ਨੰਬਰ ਸਕਰੀਨ ਤੇ ਆ, ਪਿੰਡ ਮਣਕੇ ਵਾਲੀ, ਜ਼ਿਲ੍ਹਾ ਫਿਰੋਜ਼ਪੁਰ।